ਦੀ ਤਿਆ ਕੋਇ ਨ ਸੁਝਈ, ਜੇ ਤਿਸ ਗੁਣ ਕੋਇ ਕਰੀ। ਸੁਣੈ ਸਿਧ ਪੀਰ ਸੁਰਨਾਥ, ਸੁਣੈ ਧਰਤ ਧਵਲੇ ਆਕਾਸ, ਸੁਣੈ ਦੀਪ ਲੋਇ ਪਾਤਾਲ, ਸੁਣੈ ਪੋਇ ਨ ਸਕੈ ਕਾਲ, ਨਾਨਕ ਦਰਦ ਵਿਗਾਸ। ਸੁਣੈ ਦੁਖ ਪਾਪ ਕਾ ਨਾਸ, ਸੁਣੈ ਈਸ਼ਰ ਬ੍ਰਹਮਾ ਇੰਦ, ਸੁਣੈ ਮੁਖ ਸਲਾਹਣ ਮੰਦ, ਸੁਣੈ ਜੋ ਜੁਗਤਨ ਭੇਦ, ਸੁਣੈ ਸਾਸਤ ਸਿਮਰਤ ਵੇਦ, ਨਾਨਕ ਦਰਦ ਵਿਗਾਸ। ਸੁਣੈ ਦੁਖ ਪਾਪ ਕਾ ਨਾਸ, ਸੁਣੈ ਸਤ ਸੰਤੋਖ ਗਿਆਨ, ਸੁਣੈ ਅਠਸਠ ਕਾ ਇਸ਼ਨਾਨ, ਸੁਣੈ ਪੜ ਪੜ ਪਾਵੈ ਮਾਨ, ਸੁਣੈ ਲਾਗੈ ਸਜ ਧਿਆਨ, ਨਾਨਕ ਦਰਦ ਵਿਗਾਸ। ਸੁਣੈ ਦੁਖ ਪਾਪ ਕਾ ਨਾਸ, ਸੁਣੈ ਸਰਾ ਗੁਣਾ ਕੇ ਗਾ, ਸੁਣੈ ਸੇਖ ਪੀਰ ਪਾਤਸ਼ਾਹ, ਸੁਣੈ ਅੰਧੇ ਪਾਵੈ ਰਾਹੋ, ਸੁਣੈ ਹੱਥ ਵੇਸ ਗਾਓ, ਨਾਨਕ ਦਰਦ ਵਿਗਾਸ। ਸੁਣੈ ਦੁਖ ਪਾਪ ਕਾ ਨਾਸ। ਮੰਨੈ ਗੀਤ ਕਹੀ ਨ ਜਾਈ, ਜੇ ਕੋ ਕਹੈ ਉਚੇ ਉਚਿਤਾਈ, ਕਾਗਦ ਕਲਮ ਨਾ ਲਿਖਣ ਹਾਰ, ਮੰਨੈ ਗਾਵੇ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੈ ਮਨ ਕੋਈ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਚਲ ਬੋਣ ਕੀ ਸੁਧ, ਮੰਨੈ ਮੋਹ ਛੂਟੈ ਨ ਖਾਈ, ਮੰਨੈ ਜਮ ਕੇ ਦਾਸ ਨ ਜਾਈ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੈ ਮਨ ਕੋਈ। ਮੰਨੈ ਮਾਨ ਡਾਕ ਨ ਪਾਈ, ਮੰਨੈ ਬਚਨ ਪ੍ਰਗਟ ਜਾਈ, ਮੰਨੈ ਮਗਨ ਚਲੈ ਬੰਦ, ਮੰਨੈ ਸਮਿ ਜਨ ਬੰਦ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੈ ਮਨ ਕੋਈ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਸਾਰ, ਮੰਨੈ ਤ੍ਰੇਤਾ ਗੁਰ ਸਿੱਖ, ਮੰਨੈ ਨਾਨਕ ਹੋਇ ਨ ਭਿਖ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੈ ਮਨ ਕੋਈ। ਪੰਜ ਪਰਵਾਣ ਪੰਜ ਪ੍ਰਧਾਨ, ਪੰਜੇ ਪਾਵੈ ਦਰਗਹਿ ਮਾਨ, ਪੰਜੇ ਸੋਹੈ ਦਾਰਾ ਜਾਨ, ਪੰਜਾ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੇ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਧੋਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖੇ ਤੁਮ ਸੂਤ। ਜੇ ਕੋ ਬੂਝੈ ਸਚਿਆਰ, ਤਵ ਲੈ ਉਪਰ ਕੀਤਾ ਭਾਰ। ਧਰਤੀ ਔਰ ਪੁਰੇ ਉਰ, ਜਿਤੇ ਭਾਗ ਤਲੇ ਗੁਣ ਜੋਰ। ਜੀ ਜਾਤ ਰੰਗਾ ਕੇ ਨਾਮ, ਸਭਨਾ ਲਿਖਿਆ ਆਪਣੀ ਕਲਾਮ। ਇਹੋ ਲੇਖਾ ਜਾਣੈ ਕੋਇ, ਲੇਖਾ ਲਿਖਿਆ ਕੀਤਾ ਹੋਏ। ਕੀਤਾ ਦਾਨ ਵਾਲੇ ਰੂਪ, ਕੀਤੀ ਦਾਤ ਜਣੇ ਗੁਣ ਕੂਤ। ਕੀਤਾ ਵਰਤਾ ਏਕ ਗਵਾ, ਦਿੱਤੇ ਹੋਏ ਆਓ। ਕੁਦਰਤ ਗੁਣ ਕਾ ਵਿਚਾਰ ਵਾਰ ਜਾਵਾਂ ਏਕ ਵਾਰ। ਜਦ ਬਾਦ ਬਰੀ ਕਾਲ ਸਦਾ ਸਲਾਮਤ ਨਿਰੰਕਾਰ। ਅਸੰਗ ਜੈ ਬਦਨ ਪਾਉ, ਅਸੰਗ ਪੂਜਾ ਅਸੰਗ ਤਪ ਤਾਉ, ਅਸੰਗ ਨਾਮੁਖ ਵੇਦ ਪਾਠ, ਅਸੰਗ ਜੋਗ ਮਨ ਰਹਿ ਉਦਾਸ, ਅਸੰਗ ਭਗਤ ਗੁਣ ਗਿਆਨ ਵਿਚਾਰ, ਅਸੰਗ ਸਤੀ ਅਸੰਗ ਦਾਤਾਰ, ਅਸੰਗ ਸੂਰਮਾ ਭਗਤ ਗੁਣ ਕਾ ਵਿਚਾਰ ਵਾਰ ਜਾਵਾਂ ਏਕ ਵਾਰ। ਜਦ ਬਾਦ ਬਰੀ ਕਾਲ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਰਾਮ ਕੋਰ, ਅਸੰਖ ਅਮਰ ਕਰ ਜਾਏ ਜੋਰ, ਅਸੰਖ ਕਲਵਟ ਹਤਿਆ ਕਮਾਈ, ਅਸੰਖ ਪਾਪੀ ਪਾਪ ਕਰ ਜਾਏ। ਅਸੰਖ ਬੜੇ ਆਰ ਬੜੇ ਫਿਰਾਏ, ਅਸੰਖ ਮਲੇ ਮਲ ਭਗ ਗਾਏ, ਅਸੰਖ ਨਦਰ ਕਰ ਭਾਰ, ਨਾਨਕ ਵਿਚਾਰ ਵਾਰ ਜਾਵਾਂ ਏਕ ਵਾਰ। ਜਦ ਬਾਦ ਬਰੀ ਕਾਲ ਤੂੰ ਸਦਾ ਸਲਾਮਤ ਨਿਰੰਕਾਰ। ਅਸੰਗ ਨਾਉ ਅਸੰਗ ਥਾਉ ਗਾਮ ਗਾਮ ਅਸੰਗ ਲੋਏ ਸੰਕੈ ਸਿਰ ਪਾਰ ਹੋਏ ਕਰੀ ਨਾਮ ਕਰੀ ਸਲਾਹ ਕਰੀ ਗਿਆਨ ਕੀਰਤ ਗੁਣ ਗਾ। ਅਗਲੀ ਲਿਖਣ ਬੋਲਣ ਬਾਣੀ ਅਗਰਾ ਸੰਜੋਗ ਕਾਨ ਜਿਨੇ ਲਿਖੇ ਤਿਸ ਨਾਇ ਜੀ ਪਰਮਾਇ ਦੇ ਪਾਏ। ਜੇਤਾ ਕੀਤਾ ਤਿਤਾ ਨਾਮ ਨਾਮੈ ਨਾਹਿ ਕੋਤਾ ਕੁਦਰਤ ਗੁਣ ਕਾ ਵਿਚਾਰ ਵਰਨ ਜਾਵਾਂ ਏਕ ਵਾਰ। ਜਦ ਬਾਦ ਬਰੀ ਕਾਲ ਸਦਾ ਸਲਾਮਤ ਨਿਰੰਕਾਰ। ਅਸੰਖ ਨਾਮ ਤਥਾ ਗਾਮ ਗਾਮ ਸੰਗ ਲੋਇ ਸੰਕੈ ਸਿਰ ਪਾਰ ਕਰੀ ਨਾਮ ਕਰੀ ਸਲਾਹ ਕਰੀ ਗਿਆਨ ਕੀਰਤ ਗੁਣ ਗਾ। ਅਗਲੀ ਲਿਖਣ ਬੋਲਣ ਬਾਣ ਅਗਰਾ ਸੰਜੋਗ ਕਾਨ ਜਿਨੇ ਲਿਖੇ ਤਿਸ ਨਾਇ ਜੀ ਪਰਮਾਇ ਦੇ ਪਾਏ। ਜੇਤਾ ਕੀਤਾ ਤਿਤ ਨਾਮ ਨਾਮੈ ਨਾਹਿ ਕੋਤਾ ਕੁਦਰਤ ਕੌਣ ਕਾ ਵਿਚਾਰ ਵਰਨ ਜਾਵਾਂ ਏਕ ਵਾਰ। ਜਦ ਬਾਦ ਬਰੀ ਕਾਲ ਸਦਾ ਸਲਾਮਤ ਨਿਰੰਕਾਰ। ਪਰਿਆਤ ਪੈ ਤੰਦੀ ਬਾਣੀ ਦੋਤਾ ਦਰਜ ਮੁਰ ਬਲੀ ਕਪੜੋ ਦੇ ਸਾਬੂਣ ਲਈਆ ਤੋਇ ਪ੍ਰਿਯ ਪਾਪਾ ਕੈ ਸੰਗ ਤੋ ਨਾਮੈ ਕੈ ਰੰਗ ਪੁਨੀ ਪਾਪੀ ਗੁਨਾਈ। ਕਾਲ ਕਰ ਕਰਣਾ ਲੈ ਜਾਉ ਵੀ ਜਾਵੇ ਕਾਲ ਨਾਨਕ ਭੂਮੀਆਂ ਜਾਉ ਤੀਰਥ ਤਪ ਦੇ ਦਾਨ। ਜੇ ਕੋ ਪਾਵੈ ਤਿਲ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਵ। ਅੰਤਰਗਤ ਮੱਲਾ ਗੁਣ ਤੇ ਮਨਾਇ ਕੋਈ ਗੁਣ ਗੁਣ ਕੀਤੇ ਭਗਤ ਨਾ ਹੋਏ। ਸਵਾਦਾਨ ਬਾਣੀ ਪਰਮਾਤਮਾ ਸਤਮਾਨ ਨਾਮੈ ਮਨ ਚਾ ਗੁਣ ਵੇਲਾ ਵਰ ਕਵਣ ਕੌਣ ਦੇ ਗੁਣ ਵਾਰ ਗੁਣ ਜੁਤੀ ਮਾ ਗੁਣ ਜਿਤੁ ਆਇਆ ਕਾਰ। ਵੇਲਾ ਪਾਈ ਪੰਡਤੀ ਜੋ ਲੈ ਕੁਰਾਨ ਵਕਤ ਨ ਪਾਏ ਕਾਦੀ ਅਜ ਲਿਖਣ ਲਈ ਕੁਰਾਨ। ਸਿਧਵਾਰ ਨੇ ਜੋਗੀ ਜਾਣੈ ਰੁਤ ਨਾ ਕੋਈ ਜਾਂ ਕਰਤਾ ਟੀਕੋ ਸਾਜੀ ਆਪੇ ਜਾਣੈ ਸੋਈ ਕਿਉ ਕਰਿਆ ਕਾ ਕਿਉ ਸਲਾਈ ਕਿਉ ਵਰਨੀ ਕਿਉ ਜਾਣਾ। ਨਾਨਕ ਆਖਣ ਰਖੋ ਆਖੈ ਇਕ ਦੁ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾ ਕਾ ਹੋਇ ਨਾਨਕ ਜੇ ਕੋ ਆਪੋ ਜਾਣੈ। ਅਗੇ ਗਏ ਨ ਸੋਇ ਪਾਤਾਲਾ ਪਾਤਾਲ ਲਖ ਆਗ ਗਇਆ ਗਾ ਥੋੜ ਕੋੜ ਪਾਤ ਕਵਿ ਕਹਿ ਬਾਤ। ਸਹਿ ਡਾਰ ਕਰ ਤੇ ਬਾਤ ਲਿਖ ਦਾਤ ਲਿਖਾਵਤ ਆਖੀਐ ਲੇਖੇ ਹੋਏ ਬਣਾ ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਸਲਾਈ ਤਲਾਈ ਤੇ ਉਤ ਨ ਪਾਈਐ, ਆਪ ਨ ਦਿਆ ਤੇ ਆਪ ਤੁਮ ਨ ਜਾਣੀਐ। ਸੰਸਾਰ ਸੁਲਤਾਨ ਗਿਰਾ ਤੇ ਮਾਲ ਧਨ ਗਿਣੀ ਤੁਲਾ ਮਨੀ। ਜੇ ਤਿਸ ਨਾ ਵਿਸਰੈ ਅੰਦਰ ਤੇ ਕਹਿਣਾ ਅੰਤ, ਅੰਦਰ ਕਹਿਣੇ ਦੇਣਾ ਅੰਤ, ਅੰਦਰ ਵੇਖ ਸੁਣਨਾ ਅੰਤ, ਅੰਦਰ ਜਾਵੇ ਗਿਆਨ ਮੰਤ, ਅੰਦਰ ਜਾਵੇ ਕੀਤਾ ਕਾਲ, ਅੰਦਰ ਜਾਵੇ ਪਾਰਾਵਾਰ ਕਾਲ ਕੇ ਤੇ ਬਿਰਲਾ ਤਾਂ ਕੇ ਅੰਦਰ ਪਾਏ ਜਾਏ। ਏਵਾ ਨ ਜਾਣੈ ਕੋਇ ਬੋਤਾ ਗਏ ਬੋਤਾ ਹੋਏ, ਵੱਡਾ ਸਾਹਿਬ ਉੱਚਾ ਤਾ ਉੱਚੀ ਉੱਪਰ ਉੱਚਾ ਨਾਉ। ਏਵੜ ਉੱਚਾ ਹੋਵੇ ਕੋਇ ਉੱਚੇ ਕੋ ਜਾਣੈ ਸੋਈ, ਜੇਵੜੇ ਆਪ ਜਾਣੈ ਆਪ ਆਪ। ਨਾਨਕ ਗਿਣਮੀ ਦਾਸ ਬਹੁਤਾ ਗਮ ਲਿਖਿਆ ਨ ਜਾਇ, ਵੱਡੇ ਦਾਤਾ ਤਨ ਸਮਾਇ। ਕੀਤੇ ਮੰਗੇ ਪਾਰ, ਕੇਤੇ ਗਣਤ ਨਹੀਂ ਵਿਚਾਰ, ਕੇਤੇ ਕੋ ਤੁਟੈ ਬੇਕਾਰ, ਕੇਤੇ ਲੈ ਲੈ ਕਿਰਪਾ, ਕੇਤੇ ਮੂਰਖ ਕਾਇ ਕਾਇ। ਕੇਤੇ ਦੁਖ ਪੂਰਤ ਮਾਰ ਵੇਦਾ ਤੇਰੀ ਦਾਤਾਰ, ਬੰਦ ਕਰਾਤੀ ਪਾਣੇ ਅੰਗ ਵਰਿ ਆਖ ਨ ਸਕੇ ਕੋਈ। ਜੇ ਕੋ ਆਗੇ ਆਖਣ ਪਾਇ ਜਾਣੈ ਜਿਤੇ ਮਕਾਏ, ਆਪੇ ਜਾਣੈ ਆਪੇ ਦੇ। ਆਗੇ ਤੇ ਗਏ ਕੇ ਜਿਨੋ ਬੁਝੈ ਲਾ ਨਾਨਕ ਪਾਤਸ਼ਾਹੀ ਬਾਦਸ਼ਾਹ। ਅਮਲ ਗੁਣ ਵਪਾਰ ਵਪਾਰ ਮਲ ਭੰਡਾਰ ਮੁਲਾ ਮੁਲ ਜੈ ਮਲ ਪਾਇ ਮਲ ਸਮਾਈ। ਅਮਲ ਦਮਲ ਦੀਵਾਨ ਮਲ ਤੁਲਮ ਪ੍ਰਮਾਣ ਮਲ ਬਖਸ਼ੀ ਮਲ ਨਿਸ਼ਾਨ। ਅਮਲ ਗਰਮਲ ਪ੍ਰਮਾਣ ਮੁਲੋ ਮੁਲਾ ਕੇ ਨ ਜਾਏ। ਆਖ ਆਖ ਲਿਵ ਲਾਏ ਆਕੇ ਵੇਦ ਪਾਰ ਪੁਰਾਣ ਆਕੇ ਬੜੇ ਕਰਿਓ ਗਿਆਨ। ਆਗੇ ਮੈਂ ਆਕੇ ਇੰਦ ਆਕੇ ਗੋਪੀ ਤੇ ਗੋਬਿੰਦ ਆਕੇ ਈਸ਼ਰ ਆਕੇ ਸਿੱਧ ਆਕੇ ਕੀਤੀ ਕੀਤੇ ਬੁੱਧ। ਆਗੇ ਧਨ ਆਕੇ ਦੇਵ ਆਕੇ ਤੁਮ ਮੰਜਨ ਸੇਵ ਕੀਤੀ ਆਕੇ ਆਖਣ ਪਾਈ। ਕੇਤੇ ਆਕੇ ਰੁੜ ਜਾਏ ਤੇ ਕੀਤੇ ਹੋਰ ਕਰੇ। ਤਾਗ ਨਰਕ ਕੀ ਕੇ ਜੜ ਪਾਰ ਤੇ ਹੋਏ ਨਾਨਕ ਜਾਣੈ ਸੱਚਾ ਸੋਈ। ਜੇ ਕੋ ਆਗੇ ਬੋਲ ਵਿਗਾੜ ਤਾਂ ਲਿਖੇ ਦਰਗਾਹ ਵਾਰ ਗਵਾਰ। ਸੋ ਦਰ ਕੀਆ ਸੋ ਕਰ ਗਿਆ ਜਿਸ ਸਮਾਲੇ ਵਾਲੀ ਨਾਨਕ ਨਹੀਂ ਦਰਗਾਹ ਕੀਤੇ ਗਾਉਣੇ ਆਰੀ। ਕੇਤੇ ਰਾਗ ਪਰੀ ਸੋ ਕਈਅਨ ਕੀਤੇ ਗਾਉਣੇ ਆਰੀ। ਗਾਵ ਨਵ ਪਾਣੀ ਬਜੰਤਰ ਗਾਵੇ ਧਰਮ ਦਵਾਰੀ। ਗਾਵੇ ਜਿਤ ਗੁਰੂ ਲਿਖ ਜਾਣੈ ਜਗਤ ਨੂੰ ਵਿਚਾਰੇ। ਗਾਵੇ ਈਸ਼ਰ ਮਹਾਦੇਵੀ ਸਵਾਂਤ ਦਾ ਸਵਾਰੀ। ਗਾਵੇ ਇੰਦਰ ਦਾਸਨ ਬੈਠੇ ਦੇਵਤਿਆਂ ਤੇ ਨਾਲੀ। ਗਾਵੇ ਜਿਤ ਮਾਤੀ ਇੰਦਰ ਕਾਮ ਸਾਧ ਵਿਚਾਰੇ। ਗਾਵ ਤੇ ਦਿਨ ਤੁਰ ਗਾਵੇ ਵੀ ਕਰਾਰੀ। ਗਾਵ ਪੰਡਤ ਪੰਡਤ ਕੀਤੇ ਜੁਜੂ ਵੇਦਾਂ ਨਾਲੀ। ਗਾਵੇ ਮੋਹਣੀ ਅੰਮ੍ਰਿਤ ਮਨ ਸੁਰਗਾ ਮਨ ਪਿਆਰੀ। ਗਾਵ ਰਤਨ ਪਾਏ ਤੇਰੇ ਆਠ ਜਟ ਤੀਰਥ ਨਾਲੀ। ਗਾਵੇ ਜਗਤ ਮਹਾਬਲ ਸੂਰਾ ਗਾਵੇ ਗਣੀ ਚਾਰੀ। ਗਾਵੇ ਖੜ ਮੰਡਲ ਵੱਡਾ ਕਰ ਕਰ ਰਖੇ ਧਾਰੀ। ਸਹੀ ਤੁਧਨੁ ਕਾਜ ਭਾਨ ਰਤੇ ਤੇਰੀ ਭਦਰਸਾਲੀ। ਔਰ ਕੇਤੇ ਗਾਵਨ ਸੇ ਮੈਂ ਜਿਤਨੇ ਆਵਨ ਨਾਨਕ ਵਿਚਾਰੀ। ਸੋਈ ਸੋਈ ਸਦਾ ਸਦਾਇ ਸਾਚਾ ਸਾਚੀ ਨਾਈ। ਐ ਵੀ ਉਸੀ ਜਨ ਜਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ, ਕਾਰ ਕਰ ਜਿਨ ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ, ਜਿਸ ਦਿੱਤੀ ਵਡਿਆਈ। ਜਿਸ ਬਾਤ ਸੋਈ ਕਸੀ, ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹ ਸਾਬਤ ਸਾਹਿਬ, ਨਾਨਕ ਰਹਿਣ ਰਜਾਈ। ਮੁੰਦਾ ਸੰਤੋਖ ਸ਼ਰਨ ਪਾ ਝੋਲੀ, ਧਿਆਨ ਕੇ ਗ੍ਰਹਿ ਵਿਭੂਤ। ਖਿੰਤਾ ਕਾਲ ਕੁਆਰੀ ਕਾਇਆ, ਜੁਗ ਡੰਡਾ ਪ੍ਰਤੀਤ। ਆਈ ਬੰਦੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦਿ ਤਿਸੀ ਆਦੇਸ, ਆਦ ਅਨੀਲ ਅਨਾਦ ਅਨਾਥ, ਜੁਗ ਜੁਗ ਏਕੋ ਏਸ। ਉਦ ਗਿਆਨ ਦੇ ਭੰਡਾਰਨ, ਘਟ ਘਟ ਵਾਜੈ ਨਾਦ। ਆਵ ਨਾਨਾ ਤੀਰ ਜਾਗੀ, ਰਿੱਧ ਸਿਧਿ ਔਰ ਸਾਧ। ਸੰਜਮ ਜਤ ਕਰ ਚਲਾਵੈ, ਲਿਖੀ ਆਵੈ ਭਾਗ। ਆਦਿ ਤਿਸੀ ਆਦੇਸ, ਆਦ ਅਨੀਲ ਅਨਾਦ ਅਨਾਥ, ਜੁਗ ਜੁਗ ਏਕੋ ਏਸ। ਉਦ ਗਿਆਨ ਦੇ ਭੰਡਾਰਨ, ਘਟ ਘਟ ਵਾਜੈ ਨਾਦ। ਆਵ ਨਾਨਾ ਤੀਰ ਜਾਗੀ, ਰਿੱਧ ਸਿਧਿ ਔਰ ਸਾਧ। ਸੰਜੋਗ ਵਿਜੋਗ ਦੁ ਕਰ ਚਲਾਵੈ, ਲਿਖੀ ਆਵੈ ਭਾਗ। ਆਦਿ ਤਿਸੀ ਆਦੇਸ, ਆਦ ਅਨੀਲ ਅਨਾਦ ਅਨਾਥ, ਜੁਗ ਜੁਗ ਏਕੋ ਏਸ। ਏਕਾ ਮਾਇ ਜਗਤ ਵਿਆਈ, ਤਿਨ ਚੇਲੇ ਪ੍ਰਮਾਣ। ਸੰਸਾਰਿਕ ਭੰਡਾਰਿਕ ਲਾਇ ਦੀਵਾਨ। ਜਿਤ ਪਾਤ ਵਿੱਚ ਲਾਵੈ, ਜਿਵ ਜਿਵ ਹੋਵੈ ਪ੍ਰਮਾਣ। ਵੇਖੈ ਦੁਨੀਆ ਆਵੈ ਬੋਤੈ ਵਿਡਾਣ। ਆਦਿ ਤਿਸੀ ਆਦੇਸ, ਆਦ ਅਨੀਲ ਅਨਾਦ ਅਨਾਥ, ਜੁਗ ਜੁਗ ਏਕੋ ਏਸ। ਆਸਨ ਲਵੇ ਲਵੇ ਭੰਡਾਰ, ਜੁਗ ਜੁਗ ਪਾਇ ਗਵਾਰ। ਕਰ ਕਰ ਵੇਖੈ ਤ੍ਰਿਣ ਆਨੰਦ ਜੀ ਸਾਚੀ ਕਾਰ। ਆਦਿ ਤਿਸੀ ਆਦੇਸ, ਆਦ ਅਨੀਲ ਅਨਾਦ ਅਨਾਥ, ਜੁਗ ਜੁਗ ਏਕੋ ਏਸ। ਏਕ ਦੂਜੀ ਬਾਲਕ ਹੋਵੈ, ਲਖ ਹੋਵੈ ਲਖ ਵੀਸ। ਲਖ ਕਿਹੜਾ ਆਖੀਐ, ਏਕ ਨਾਮ ਜਗਦੀਸ਼। ਏਤ ਰਾਵਤ ਪੌੜੀਆਂ ਚੜੀ ਹੋਇਆ ਕੇਸ। ਸੁਖ ਲਾਇਆ ਗਲ ਕੀ ਕੀਟਾ ਰੀਸ। ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ। ਆਖਰ ਜੋਰ ਚੁਪੈ ਨ ਜੋਰ, ਜੋਰ ਨ ਮੰਗਣ ਦੇ ਨ ਜੋਰ। ਜੋਰ ਨ ਜੀਣ ਮਰਨ ਜੋਰ, ਜੋਰ ਨ ਰਾਜ ਮਾਲ ਮਨਸੂਰ। ਜੋਰ ਨ ਰੁੱਤੀ ਗਿਆਨ ਵਿਚਾਰ, ਜੋਰ ਨ ਜੁਗਤੀ ਉਠੈ ਸੰਸਾਰ। ਜਤ ਜੋਰ ਕਰ ਵੇਖੈ ਸੋਈ, ਨਾਨਕ ਉਤਮ ਨੀਚ ਨ ਕੋਇ। ਰਾਤੀ ਰੁੱਤੀ ਰਤੀ ਵਾਰ, ਪਉਣ ਪਾਣੀ ਅਗਨੀ ਪਾਤਾਲ। ਤਿਵ ਧਰਤੀ ਤਾਵ ਲਗੀ ਮਸਾਲ। ਤਿਵ ਜੀ ਜੁਧ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਵਿਚਾਰ, ਚਾਵ ਤੁਝਾ ਦਰਬਾਰ। ਤਿਤ ਧਵਨ ਪੰਜ ਪ੍ਰਮਾਣ। ਨਦਰੀ ਕਰਮ ਭਵੈ ਨਿਦਾਨ, ਗਜ ਪਕਾਏ ਤੇ ਪਾਏ। ਨਾਨਕ ਜਪ ਜਾਈ। ਧਰਮ ਨਿਕਾਇ ਧਰਮ ਗਿਆਨ ਨਿਕਾ ਕੋ ਕਰਮ। ਕੇਤੇ ਪੁਨ ਪਾਣੀ ਵੇ ਤੰਤਰ ਕੇਤੇ ਕਾਲ ਮੇਨ ਕੇਤੇ ਵਰਮੈ ਗਾੜ ਘੜੀਐ। ਰੂਪ ਰੰਗ ਕੇ ਵੇਦ ਕੇਤੇ ਕਾਲ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ। ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਨਾਥ ਕੇਤੇ। ਕੇਤੇ ਦੇਵ ਵੇਸ ਕੇਤੇ ਦੇਵ ਰਾਮ ਕੇਤੇ ਕੇਤੇ ਰਤਨ ਮੁੰਦ। ਕੇਤੇ ਗਣੀ ਕੇਤੇ ਬਾਣੀ ਕੇਤੇ ਪਾਦੰਤ ਕੇਤੇ ਤੁਧੀ ਸੇਵਾ ਕੇਤੇ ਨਾਨਕ ਅੰਤ ਨ ਅੰਤ। ਗਿਆਨ ਗਣ ਮੈਂ ਗਿਆਨ ਪ੍ਰਚੰਡ ਤਿਥੈ ਨਾਮ ਬਿਨੋਦ ਕੂੜ ਆਨੰਦ। ਸਰਬ ਗਣ ਕੀ ਬਾਣੀ ਰੂਪ ਤਿਥੈ ਗਾਲਤ ਘੜੀਐ ਬਹੁਤ ਅਨੂਪ ਤਾ ਕੇ ਲਾਗਤ ਨ ਜਾਏ। ਜੇ ਕੋ ਗਾਇ ਵਿੱਚ ਵਿੱਚ ਤਾਇ ਤਿਥੈ ਘੜੀਐ ਸੁਤ ਮਤ ਮਨ ਬੁੱਧ ਤਿਥੈ ਘੜੀਐ ਸੁਰਤ ਤਿਥੈ ਕੀ ਸੁਧ। ਕਰਮਣ ਕੀ ਬਾਣੀ ਜੋਰ ਤਿਥੈ ਨ ਕੋਈ ਹੋਰ ਤਿਥੈ ਜਨਮ ਮਨ ਸੂਰ। ਤਿਥੈ ਦੀਤੋ ਦੀਤਾ ਮੈਂ ਮਮਾਈ ਤਾ ਕੇ ਰੂਪ ਨ ਕਿਤ ਜਾਇ ਨਾਮ ਮਨ ਠਾਕੇ ਜਾਇ ਜਿਨ ਕੇ ਰਾਮ ਤੇ ਮਨ ਮਾਈ। ਤਿਥੈ ਬਦੁ ਤਕੈ ਲੋਇ ਕਰੈ ਨਦਰ ਚਮਨ ਸੋਈ ਸੱਚ ਖੰਡ ਵਸਨ ਨਿਰੰਕਾਰ ਕਰ ਕਰ ਵੇਖਨ ਨਿਹਾਲ। ਤਿਥੈ ਖੰਡ ਮੰਡਲ ਵਰ ਪੰਡ ਜੀ ਕੋ ਤੰਤਰ ਅੰਤ। ਤਿਥੈ ਲੋਇ ਲੋਇ ਆਕਾਰ ਜਿਵ ਜਿਵ ਗੁਣ ਵਿਕਾਰ। ਵੇਖੈ ਵਿਸੈ ਕਰ ਵਿਚਾਰ ਨਾਨਕ ਕਥਨਾ ਕਰਣਾ ਸਾਰ। ਜਦ ਪਹਾਰਾ ਤੀਰ ਸੁਨਿਆਰ ਅਰਣ ਮਤ ਵਿਦਤਿਆਰ। ਪਉ ਲਾਗਤ ਤਾ ਪਾਂਡਾ ਪਉ ਮਰੇ ਢਾਲ। ਘੜੀਐ ਸ਼ਬਦ ਸੱਚੀ ਟਕਸਾਲ। ਜਿਨ ਕੋ ਨਦਰ ਕਰਮ ਤਿਨ ਕਾਰ। ਕਰ ਕਰ ਵੇਖੈ ਨਦਰ ਨਿਹਾਲ। ਤਿਥੈ ਖੰਡ ਮੰਡਲ ਵਰ ਪੰਡ ਜੀ ਕੋ ਤੰਤਰ ਤਿਥੈ ਲੋਇ ਲੋਇ ਆਕਾਰ ਜਿਵ ਜੁਗਤ ਵੇਦ ਉਕਾਰ। ਵੇਖੈ ਵਿਸੈ ਕਰ ਵਿਚਾਰ ਨਾਨਕ ਕਥਨਾ ਕਰਣਾ ਸਾਰ। ਜਦ ਪਹਾਰਾ ਤੀਰ ਸੁਨਿਆਰ ਐਰਣ ਮਤ ਵਿਦਤਿਆਰ। ਪਉ ਲਾਗਤ ਤਾ ਪਾਂਡਾ ਪਉ ਅੰਮ੍ਰਿਤ ਢਾਲ। ਘੜੀਐ ਸ਼ਬਦ ਸੱਚੀ ਟਕਸਾਲ। ਜਿਨ ਕੋ ਨਦਰ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ। ਸਲੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਪ੍ਰਸਾਦ। ਚੱਕਰ ਚਿਹਨ ਅਰ ਬਨ ਜਾਤਰ ਪਦ ਨੇ ਜੀ ਰੂਪ ਰੰਗ ਅਰ ਲਿਪੀ ਕੋ ਕਹਿ ਨੰਦ ਕੀ ਆਚਾਰ ਮੂਰਤਨ ਪਵਰ ਕਾਮ ਦੋਜ ਕੀ ਜੈ। ਕੋਟ ਇੰਦਰ ਇੰਦਰਾਣ ਸਾਈ ਸਾਹਣ ਗਣੀ ਜੈ। ਤੇਰੇ ਪੁਣ ਮੈਂ ਸੁਰ ਨਰ ਅਸੁਰ ਨੇਤ ਨੇਤ ਬੰਤਣ ਕੈਤ ਤਬ ਸਰਬ ਨਾਮ ਕਥ ਕਵਨ ਕਰਮ ਨਾਮ ਪ੍ਰਣਤ ਸੁਮਤ ਭੁਜੰਗ ਪ੍ਰਿਆਤ ਛੰਦ। ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ ਨਮਸਤਵੰ ਅਰੂਪੇ ਨਮਸਤਵੰ ਅਨੂਪੇ ਨਮਸਤੰ ਅਪੀਖੇ ਨਮਸਤੰ ਅਲਿਖੇ ਨਮਸਤੰ ਅਕਾਏ ਨਮਸਤੰ ਅਜਾਏ ਨਮਸਤੰ ਅਗੰਜੇ ਨਮਸਤੰ ਅਪੰਜੇ ਨਮਸਤੰ ਅਨਾਮੇ ਨਮਸਤੰ ਅਠਾਮੇ ਨਮਸਤੰ ਨਿਰਕਰਮੇ ਨਮਸਤੰ ਅਧਰਮੇ ਅਧਰਮੰ ਨਮਸਤੰ ਅਨਾਮੰ ਨਮਸਤੰ ਅਧਾਮੰ ਨਮਸਤੰ ਅਜੀਤੇ ਨਮਸਤੰ ਅਵਿਤੇ ਨਮਸਤੰ ਅਬਾਈ ਨਮਸਤੰ ਅਡਾਈ ਨਮਸਤੰ ਅਨੀਲੇ ਨਮਸਤੰ ਅਨਾਦਿ ਨਮਸਤੰ ਅਚਿਤੇ ਨਮਸਤੰ ਅਗਾਧੀ ਨਮਸਤੰ ਅਗੰਜਮੇ ਨਮਸਤੰ ਅਜਬੀ ਅਦਿਸੰਗ ਅਦਿਸੀ ਨਮਸਤੰ ਅਵੇਸੀ ਨਮਸਤੰ ਨਾਮੇ ਨਮਸਤੰ ਕਾਮੇ ਨਮਸਤੰ ਦਾਤੇ ਨਮਸਤੰ ਨਿਰਗਾਤੇ ਨਮਸਤੰ ਨਿਰੁਤੇ ਨਮਸਤੰ ਅਭੂਤੀ ਨਮਸਤੰ ਲੋਕੇ ਨਮਸਤੰ ਸੁਖੀ ਨਮਸਤੰ ਨਿਰਤਾਪੇ ਨਮਸਤੰ ਤਾਪੇ ਨਮਸਤੰ ਤ੍ਰਿਮਾਨੇ ਨਮਸਤੰ ਨਿਦਾਨੇ ਨਮਸਤੰ ਅਕਾਏ ਨਮਸਤੰ ਅਬਾਏ ਨਮਸਤੰ ਤ੍ਰਿਵਰਗੀ ਨਮਸਤੰ ਸਰਗੀ ਨਮਸਤੰ ਪ੍ਰਭੋਗੀ ਨਮਸਤੰ ਸੋਜੋਗੀ ਨਮਸਤੰ ਰੰਗੀ ਨਮਸਤੰ ਅਭੰਗੀ ਨਮਸਤੰ ਗੰਮੀ ਨਮਸਤਰਮੇ ਨਮਸਤੰ ਜਲਾਸਰੇ ਨਮਸਤੰ ਨਿਰਾਸਰੇ ਨਮਸਤੰ ਜਾਤੀ ਨਮਸਤੰ ਪਾਤੀ ਨਮਸਤੰ ਅਮਜਬੀ ਨਮਸਤਸਤੀ ਅਜਬੀ ਆਦਿ ਸੰਗਾਦਿ ਸੀ ਨਮਸਤੰ ਅਬਿਸੀ ਨਮਸਤੰ ਨਿਰਧਾਮੇ ਨਮਸਤੰ ਨਿਰਬਾਮੀ ਨਮੋ ਸਰਬ ਕਾਲੇ ਨਮੋ ਸਰਬ ਦਿਆਲੇ ਨਮੋ ਸਰਬ ਰੂਪੀ ਨਮੋ ਸਰਬ ਭੂਪੇ ਨਮੋ ਸਰਬ ਕਾਪੇ ਨਮੋ ਸਰਬ ਤਾਪੇ।